ਬੱਚੇ ਅੱਜ ਦੇ ਟਾਈਮ ਦੇ ਵਿੱਚ ਸਟੂਡੈਂਟ ਵੀਜ਼ਾ ਤੇ ਜਾ ਰਹੇ, ਉਹਨਾਂ ਲਈ ਕੋਈ ਮੈਸੇਜ?
ਹਾਂਜੀ, ਬਹੁਤ ਜ਼ਰੂਰੀ ਮੈਸੇਜ ਆ ਜੀ। ਜਿਹੜੇ ਬੱਚੇ ਤਾਂ ਪ੍ਰਾਈਵੇਟ ਕਾਲਜਸ ਲੈ ਕੇ ਜਾ ਰਹੇ ਆ ਤੇ ਸੋਚ ਰਹੇ ਉੱਥੇ ਜਾ ਕੇ ਅਸੀਂ ਕਾਲਜਸ ਨੂੰ ਚੇਂਜ ਕਰ ਲਾਂਗੇ, ਆਪਦੀਆਂ ਇੰਸਟੀਟਿਊਸ਼ਨਸ ਚੇਂਜ ਕਰ ਲਾਂਗੇ, ਸਕੂਲ ਚੇਂਜ ਕਰ ਲਾਂਗੇ, ਤਾਂ ਪਲੀਜ਼ ਜਾਂ ਤਾਂ canada ਜਾਓ ਨਾ, ਜਾਂ ਇੱਥੋਂ ਹੀ ਵਧੀਆ ਕਾਲਜ, ਵਧੀਆ ਕੋਰਸ ਲੈ ਕੇ ਜਾਓ। C I C ਇਸ ਵਕਤ ਬਹੁਤ ਸਟ੍ਰਿਕਟ ਆ। ਕੰਟੀਨਿਊਸਲੀ ਲੈਟਰਸ ਆ ਰਹੀਆਂ ਨੇ। ਲੈਟਰਸ ਮੈਂ ਅਟੈਚ ਕਰ ਰਿਹਾ ਨਾਲ ਆਪਦੀ ਵੀਡੀਓ ਦੇ, ਤੁਸੀਂ ਵੇਖ ਸਕਦੇ ਹੋ, ਜਿਹਦੇ ਵਿੱਚ ਪੁੱਛਿਆ ਜਾ ਰਿਹਾ ਕਿ ਜੇ ਤੁਸੀਂ ਪੜ੍ਹ ਰਹੇ ਹੋ ਅੱਜ ਤਾਂ ਸਾਨੂੰ ਟ੍ਰਾਂਸਕ੍ਰਿਪਟਸ ਭੇਜੋ। ਜੇ ਟ੍ਰਾਂਸਕ੍ਰਿਪਟਸ ਤੁਹਾਡੇ ਕੋਲੇ ਹਜੇ ਤੁਸੀਂ ਆਪਦਾ ਸਮੈਸਟਰ ਪੂਰਾ ਨਹੀਂ ਕੀਤਾ, ਤਾਂ ਆਨਗੋਇੰਗ ਪ੍ਰੋਗਰਾਮ ਦੀ ਅਟੈਂਡੈਂਸ ਰਿਪੋਰਟ ਭੇਜੋ, ਯਾਨੀ ਕਿ ਕਨਫਰਮੇਸ਼ਨ ਦਿਓ ਤੁਸੀਂ ਜਿਹੜੇ ਕਾਲਜ ਦਾ ਵੀਜ਼ਾ ਲੈ ਕੇ ਆ ਰਹੇ ਹੋ, ਤੁਸੀਂ ਉਸੇ ਸੇਮ ਸਕੂਲ 'ਚ ਹੀ ਪੜ੍ਹ ਰਹੇ ਹੋ। ਇਸ ਲਈ ਜੇ ਤੁਹਾਡਾ ਮਨ ਆ canada ਜਾਣ ਦਾ, please packages, fee after visa, laptop, air tickets, ਇਹੋ ਜਿਹੇ ਲਾਲਚਾਂ ਨੂੰ ਛੱਡ ਕੇ ਸਿਰਫ ਤੇ ਸਿਰਫ ਫੋਕਸ ਰੱਖੋ, ਚੰਗਾ ਕਾਲਜ ਚੂਜ਼ ਕਰੋ, ਚੰਗਾ ਕੋਰਸ ਚੂਜ਼ ਕਰੋ, ਤਾਂ ਜੋ ਤੁਸੀਂ ਜਿੱਥੇ ਵੀਜ਼ਾ ਲੈ ਕੇ ਪਹੁੰਚੋ, ਉੱਥੇ ਹੀ ਤੁਸੀਂ ਆਪਣੀ ਪੜ੍ਹਾਈ ਨੂੰ ਖਤਮ ਕਰਕੇ ਅਗਲਾ ਪ੍ਰੋਸੈਸ ਸਟਾਰਟ ਕਰ ਸਕੋ। Thank you.